ਜ਼ਿਲ੍ਹਾ ਕਾਂਗਰਸ ਕਮੇਟੀ ਪਠਾਨਕੋਟ ਵੱਲੋਂ ਸਾਬਕਾ ਵਿਧਾਇਕ ਤੇ ਪੰਜਾਬ ਦੇ ਖਜ਼ਾਨਚੀ ਅਮਿਤ ਵਿਜ ਦੀ ਅਗਵਾਈ ਹੇਠ ਧਰਨਾ ਪ੍ਰਦਰਸ਼ਨ ਕੀਤਾ ਗਿਆ, ਜਿਸ ਵਿੱਚ ਉਚੇਚੇ ਤੌਰ ਤੇ ਮਹਿਲਾ ਇਕਾਈ ਦੀ ਪ੍ਰਧਾਨ ਸੰਤੋਸ਼ ਬਿੱਟੂ ਅਗਰਵਾਲ, ਜ਼ਿਲ੍ਹਾ ਕਾਰਜਕਾਰੀ ਪ੍ਰਧਾਨ ਰਾਕੇਸ਼ ਬਬਲੀ, ਮੇਅਰ ਪੰਨਾ ਲਾਲ ਭਾਟੀਆ ਤੇ ਸੀਨੀਅਰ ਲੀਡਰ ਆਸ਼ੀਸ਼ ਵਿਜ ਦੇ ਨਾਲ ਨਾਲ ਸੈਂਕੜਿਆਂ ਮੈਂਬਰਾਂ ਨੇ ਵੀ ਇਸ ਵਿੱਚ ਭਾਗ ਲਿਆ ਤੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਜਗਾਉਂਦਿਆਂ ਹੋਇਆਂ ਕਿਹਾ ਕਿ ਪੰਜਾਬ ਸਰਕਾਰ ਦਾ ਕਾਨੂੰਨ ਬੜਾ ਹੀ ਢਿੱਲਾ ਹੈ, ਜਿਸ ਦੀ ਵਜ੍ਹਾ ਨਾਲ ਲੋਕਾਂ ਨੂੰ ਆਪਣੀ ਸੁਰੱਖਿਆ ਤੇ ਸਵਾਲੀਆ ਨਿਸ਼ਾਨ ਅੱਜ ਬਣਿਆ ਹੋਇਆ ਹੈ। ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਉਚੇਚੇ ਤੌਰ ਤੇ ਸਾਬਕਾ ਵਿਧਾਇਕ ਤੇ ਪੰਜਾਬ ਦੇ ਖਜ਼ਾਨਚੀ ਅਮਿਤ ਵਿਜ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਰਾਜ ਵਿੱਚ ਲੋਕਾਂ ਨੂੰ ਹਰ ਵੇਲੇ ਡਰ ਭੌ ਬਣਿਆ ਹੋਇਆ ਹੈ। ਉਹਨਾਂ ਨੇ ਕਿਹਾ ਕਿ ਪਠਾਨਕੋਟ ਵਿੱਚ ਵੀ ਅਜਿਹੇ ਬਹੁਤ ਸੇ ਕੇਸ ਦੇਖਣ ਨੂੰ ਮਿਲੇ ਹੈ ਕਿ ਦਿਨ ਦਿਹਾੜੇ ਲੋਕਾਂ ਨੂੰ ਲੁੱਟਿਆ ਜਾ ਰਿਹਾ, ਵਪਾਰੀਆਂ ਨੂੰ ਲੁੱਟਿਆ ਜਾ ਰਿਹਾ, ਘਰਾਂ ਦੇ ਵਿੱਚ ਜਾ ਕੇ ਕਤਲ ਹੋ ਰਹੇ ਨੇ, ਬੰਦੂਕ ਦੀਆਂ ਨੋਕਾਂ ਉੱਤੇ ਲੋਕਾਂ ਕੋਲੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ। ਤੇ ਉਹਨਾਂ ਨੇ ਕਿਹਾ ਕਿ ਇਸ ਸਾਰੀ ਹਾਲਾਤਾਂ ਦੇ ਨਾਲ ਜਨ ਜੀਵਨ ਪ੍ਰਭਾਵਿਤ ਹੋ ਰਿਹਾ, ਲੋਕ ਡਰੇ ਹੋਏ ਨੇ ਤੇ ਲੋਕ ਸੁਰੱਖਿਆ ਵਾਸਤੇ ਹਰ ਵੇਲੇ ਦੁਹਾਈ ਦੇ ਰਹੇ ਨੇ। ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਇਹੋ ਜਿਹੇ ਕਦਮ ਚੁੱਕਣੇ ਚਾਹੀਦੇ ਆ ਜਿਹਦੇ ਨਾਲ ਲੋਕਾਂ ਦੀ ਸੁਰੱਖਿਆ ਬਣੀ ਰਵੇ ਤੇ ਲੋਕਾਂ ਦੇ ਮਨ ਵਿੱਚ ਜਿਹੜਾ ਡਰ ਬੈਠਿਆ ਹੋਇਆ ਉਹ ਪੂਰੀ ਤਰ੍ਹਾਂ ਖਤਮ ਹੋਵੇ। ਉਹਨਾਂ ਨੇ ਕਿਹਾ ਕਿ ਲੋਕਾਂ ਦੀ ਸੁਰੱਖਿਆ, ਲੋਕਾਂ ਦਾ ਸੁੱਖ ਸੁਵਿਧਾਵਾਂ ਦਾ ਧਿਆਨ ਰੱਖਣਾ ਹਰ ਸਰਕਾਰ ਦਾ ਫਰਜ਼ ਹੈ ਤੇ ਸਰਕਾਰ ਆਪਣੇ ਫਰਜ਼ ਤੋਂ ਪਿੱਛੇ ਹੈ।
ਦੇਖੋ, ਇਹ ਮੁੱਦਾ ਇੰਨਾ ਸੀਰੀਅਸ ਹੈ ਕਿ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਖਰਗੇ ਸਾਹਿਬ, ਰਾਹੁਲ ਜੀ, ਸੋਨੀਆ ਜੀ ਔਰ ਈਵਨ ਸਾਡੇ ਸਟੇਟ ਦੇ ਪ੍ਰਧਾਨ ਰਾਜਾ ਵੜਿੰਗ ਜੀ, ਸਾਡੇ ਸੂਬੇ ਦੇ ਮੈਂਬਰ ਆਫ ਪਾਰਲੀਮੈਂਟ ਸੁੱਖੀ ਜੀ, ਇਹ ਸਾਰੇ ਇਸ ਚੀਜ਼ ਨੂੰ, ਇਸ ਮੁੱਦੇ ਨੂੰ, ਈਵਨ ਸੀਐਲਪੀ ਸਾਹਿਬ, ਸਭ ਨੂੰ ਇਹ ਮੁੱਦਾ ਪਤਾ ਹੈ। ਮੈਂ ਹੁਣ ਇੱਕ ਡੇਟਾ ਤੁਹਾਡੇ ਨਾਲ ਸ਼ੇਅਰ ਕਰਨਾ ਸਿਰਫ 2022 ਦਾ। 2022 ਦੇ ਵਿੱਚ ਜਿਹੜੇ ਕ੍ਰਾਈਮ ਕੇਸ ਰਿਪੋਰਟ ਹੋਏ ਨੇ ਪੰਜਾਬ ਦੇ ਵਿੱਚ, ਜਿਹੜੇ ਨਹੀਂ ਹੋਏ ਉਹਦੀ ਗੱਲ ਹੀ ਨਹੀਂ ਕਰ ਰਿਹਾ ਮੈਂ। ਉਹਦੇ ਵਿੱਚ 73,626 ਦੇ ਕਰੀਬ ਸਿਰਫ ਕ੍ਰਾਈਮ ਦੇ ਕੇਸ ਰਿਪੋਰਟ ਹੋਏ ਨੇ ਇਮੀਡੀਏਟਲੀ ਗਵਰਨਮੈਂਟ ਚੇਂਜ ਹੁੰਦੇ ਹੀ। ਇਹਦਾ ਮਤਲਬ ਕਿ ਜਿਹੜੇ ਗੈਂਗਸਟਰਸ ਨੇ, ਜਿਹੜੇ ਕ੍ਰਿਮੀਨਲਸ ਨੇ, ਜਿਹੜੇ ਸਾਡੇ ਟਾਈਮ ਤੇ ਘਰ ਆਰਾਮ ਨਾਲ ਠੱਲ ਪਾ ਕੇ ਬੈਠੇ ਦੇ ਸੀ, ਉਹਨਾਂ ਦੇ ਹੌਸਲੇ ਵਧੇ, ਉਹਨਾਂ ਦਾ ਪੰਜਾਬ ਸਰਕਾਰ ਤੋਂ ਡਰ ਖਤਮ ਹੋਇਆ। ਸਿਰਫ 2022 ਵਿੱਚ ਹੀ 670 ਮਰਡਰ ਕੇਸ ਨੇ ਜੀ ਪੂਰੇ ਪੰਜਾਬ ਦੇ, ਛੋਟਾ ਜਿਹਾ ਸੂਬਾ ਹੈ। ਜਿਹੜੇ ਵਿਜੀਲੈਂਟ ਕ੍ਰਾਈਮ ਨੇ, 6230 ਦੇ ਕਰੀਬ ਵਿਜੀਲੈਂਟ ਕ੍ਰਾਈਮ ਨੇ। ਔਰ ਉਹ ਜਿਹੜਾ ਕ੍ਰਾਈਮ ਇੱਕ ਹੋਏ ਦਾ 73,626 ਚ, ਤੁਹਾਨੂੰ ਪਤਾ ਹੋਏਗਾ ਕਿ ਪਿੱਛੇ ਸਾਡਾ ਇੱਕ ਬੱਚਾ ਕਿਡਨੈਪ ਹੋਏ ਦਾ। ਉਹ ਬੱਚਾ ਕਿਡਨੈਪ ਹੋ ਕੇ ਸਾਰਿਆਂ ਦੀ ਮਿਹਨਤ ਕਰਕੇ, ਪਰਮਾਤਮਾ ਦੀ ਦਇਆ ਕਰਕੇ ਔਰ ਮਾਂ ਪਿਓ ਦੀ ਕਿਸਮਤ ਚੰਗੀ ਸੀ, ਬੱਚਾ ਸਾਡਾ ਬਚ ਗਿਆ। ਆਸ਼ੀਸ਼ ਜੀ, ਇੱਕ ਸੈਕਿੰਡ। ਬੱਚਾ ਸਾਡਾ ਬਚ ਗਿਆ। ਮੈਂ ਤੁਹਾਨੂੰ ਹੈਰਾਨ ਹੋਵੋਗੇ, ਇੱਕ 20 ਸਤੰਬਰ 2022 ਦਾ ਕੇਸ, ਮੇਰੇ ਕੋਲ ਨੈਕਸਟ ਡੇ ਲੇਡੀ ਆ ਗਈ। 20 ਸਤੰਬਰ 2022 ਦਾ ਕੇਸ ਹੈ ਜੀ, 16 ਸਾਲ ਦਾ ਬੱਚਾ, ਅੱਖਾਂ ਤੋਂ ਹੈਂਡੀਕੈਪ ਹੈ, ਐਫਆਈਆਰ ਰਜਿਸਟਰਡ ਹੈ। ਜਾਂ ਤੇ 20 ਸਤੰਬਰ, ਮੈਨੂੰ ਯਾਦ ਹੈ, 20 ਸਤੰਬਰ 2022, 2 ਸਾਲ ਪਹਿਲੇ ਦੀ ਗੱਲ ਕਰ ਰਿਹਾ ਮੈਂ।
ਔਰ ਹੈਂਡੀਕੈਪ ਬੱਚਾ, ਹਜੇ FIR registered ਹੈ। FIR registered ਨਾ ਹੋਏ ਤੇ ਗੱਲ ਅਲੱਗ ਹੈ। FIR registered ਹੈ ਡਿਵੀਜ਼ਨ ਨੰਬਰ 2 ਵਿੱਚ। ਉਸ ਤੋਂ ਬਾਅਦ ਉਹ ਮਾਂ ਵਿਡੋ ਹੈ, ਗਰੀਬ ਲੇਡੀ ਹੈ, ਗਲੀ ਗਲੀ ਘੁੰਮ ਰਹੀ ਹੈ, 2 ਸਾਲ 'ਚ ਉਸ ਨੂੰ ਕੋਈ ਇਨਸਾਫ ਨਹੀਂ। ਉਹ ਤੇ ਮੇਰੇ ਕੋਲ ਇਸ ਕਰਕੇ ਆ ਗਏ ਕਿਉਂਕਿ ਉਹਨਾਂ ਨੂੰ ਲੱਗਿਆ ਕਿ ਇਹ ਇਨਵੋਲਵ ਹੋ ਕੇ ਬਾਦਲ ਦਾ, ਭੰਡਾਰੀ ਦਾ ਬੇਟਾ ਸਾਡਾ ਰਿਕਵਰ ਹੋਇਆ ਤੇ ਸਾਡਾ ਬੱਚਾ ਵੀ ਰਿਟਰੀਵ ਹੋ ਜਾਏਗਾ। ਮੈਂ SSP ਸਾਹਿਬ ਨੂੰ ਕੇਸ ਦੱਸਤਾ, ਉਹਨਾਂ ਨੇ ਸ਼ਾਇਦ ਕਿਸੇ ਦੀ ਡਿਊਟੀ ਲਾਈ ਹੈ, ਅਸੀਂ ਹੁਣ ਟਰੇਸ ਕਰ ਰਹੇ ਹਾਂ। ਮਗਰ ਇੱਕ ਕੇਸ ਦੱਸ ਰਿਹਾ ਮੈਂ ਤੁਹਾਨੂੰ ਇਹੋ ਜਿਹਾ, 77,626 ਕੇਸ ਪੰਜਾਬ ਦੇ, 670 ਮਰਡਰ ਵਿਦ ਵਾਇਲੈਂਟ ਕੇਸਿਸ, ਇੱਕ ਸਾਲ ਦੀ ਗੱਲ ਕਰ ਰਿਹਾ ਮੈਂ। ਔਰ ਤੁਸੀਂ ਜਾਓ, ਦੁਕਾਨਾਂ ਬੰਦ ਹੋ ਰਹੀਆਂ, ਫਿਰੌਤੀਆਂ ਆ ਰਹੀਆਂ, ਬਿਜ਼ਨਸਮੈਨ ਬੋਲ ਨਹੀਂ ਰਿਹਾ। ਤੁਸੀਂ ਅੰਮ੍ਰਿਤਸਰ ਮਾਲ 'ਚ ਜਾਓ, 60% ਦੁਕਾਨਾਂ ਬੰਦ ਹੋ ਗਈਆਂ।
ਕੀ ਕਾਰਨ ਮੰਨਦੇ ਹੋ ਕ੍ਰਾਈਮ ਇੰਨਾ ਵਧਣ ਦੇ ਵਿੱਚ?
ਪੈਸੇ ਮੰਗਦੇ ਨੇ ਜੀ। ਔਰ ਮੈਨੂੰ ਲੱਗਦਾ ਹੈ ਕਿ ਸਰਕਾਰ ਦਾ ਧਿਆਨ ਨਹੀਂ, ਸਰਕਾਰ ਨੂੰ ਐਕਸਪੀਰੀਅੰਸ ਨਹੀਂ, ਸਰਕਾਰ ਨੂੰ ਸਮਝ ਹੀ ਨਹੀਂ ਆ ਰਹੀ ਹੈ ਚੱਲਣਾ ਕੀ ਹੈ। ਲੋਕਾਂ ਦਾ ਜਿਹੜਾ ਐਕਸਪੈਰੀਮੈਂਟ ਹੈ, ਇਹ ਪੂਰੀ ਤਰ੍ਹਾਂ ਫੇਲ ਹੋਇਆ। ਔਰ ਸਾਡੀ ਪੰਜਾਬ ਦੀ ਐਡੀ ਬਦਕਿਸਮਤੀ ਹੈ ਕਿ ਪੰਜਾਬ ਸਾਡਾ ਜਿਹੜਾ ਅਸੀਂ ਟਰੈਕ ਤੇ ਲੈ ਕੇ ਅੱਗੇ ਜਾ ਰਹੀ। ਤੁਸੀਂ ਮੇਰੇ ਪਠਾਨਕੋਟ ਦਾ ਦੇਖ ਲਓ ਕਿੰਨੀ ਡਿਵੈਲਪਮੈਂਟ ਹੋਈ ਸੀ। ਮੈਂ ਐਜ਼ ਅ ਕਾਂਗਰਸ ਗਵਰਨਮੈਂਟ ਹੀ ਕੀਤੀ ਸੀ ਨਾ। ਅਮਿਤ ਵਿਜ ਦੇ ਨਾਲ ਜੇ ਕਾਂਗਰਸ ਸਰਕਾਰ ਨਾ ਹੁੰਦੀ ਤਾਂ ਅਮਿਤ ਵਿਜ ਕਿੱਥੋਂ ਕਰਦਾ? ਟੀਮ ਸੀ ਨਾ ਕਾਂਗਰਸ ਦੀ। ਹੁਣ ਪੰਜਾਬ ਇਹਨਾਂ ਦੇ 2.5, 2.75, 2.75, 3 ਸਾਲ ਹੋ ਗਏ ਨੇ। ਉਸ ਕਾਰਜਕਾਲ 'ਚ ਤੁਸੀਂ ਦੇਖੋ, ਪੰਜਾਬ, ਮੈਂ ਤੁਹਾਨੂੰ ਦੱਸ ਰਿਹਾ, 20 ਸਾਲ ਪਿੱਛੇ ਚਲਾ ਗਿਆ। ਯੂਪੀ 'ਚ ਸੁਣਦੇ ਸੀ ਕਿ ਕਿਸੇ ਨੇ ਰਜਿਸਟਰੀ ਕਰਾਈ ਤੇ ਗੈਂਗਸਟਰ ਦਾ ਫੋਨ ਆਇਆ, ਕਿਸੇ ਨੇ 1 ਕਰੋੜ ਦੀ ਰਜਿਸਟਰੀ ਕਰਾਈ ਤੇ ਗੈਂਗਸਟਰ ਦਾ ਫੋਨ ਆਇਆ, ਪੈਸੇ ਦੇ ਦੇ। ਇਹ ਪੰਜਾਬ 'ਚ ਸ਼ੁਰੂ ਹੋ ਗਿਆ। ਪਹਿਲੇ ਕੀ ਹੁੰਦਾ ਸੀ, ਯੂਪੀ ਦੇ ਲੋਕ ਪੰਜਾਬ 'ਚ ਆ ਕੇ ਇਨਵੈਸਟ ਕਰਦੇ ਸੀ। ਇਹ ਜਦੋਂ ਦੀ ਇਹ ਸਰਕਾਰ ਆਈ ਹੈ, ਇਹ ਇੱਥੋਂ ਦੇ ਲੋਕ ਇੱਥੇ ਜਾਣਾ ਸ਼ੁਰੂ ਹੋ ਗਏ। ਇੰਨਾ ਬੁਰਾ ਹਾਲ ਹੋ ਗਿਆ।
ਪ੍ਰੋਟੈਸਟ ਰਾਹੀਂ ਮੰਗ ਕੀ ਕੀਤੀ?
ਮੰਗ ਜੀ, ਲਾਅ ਐਂਡ ਆਰਡਰ ਠੀਕ ਕਰੋ। ਅਸੀਂ ਸਾਡੇ ਬੱਚੇ ਜਿਨ੍ਹਾਂ ਕੋਲ ਪੈਸਾ, ਪਰਿਵਾਰਾਂ ਕੋਲ, ਉਹ ਬੱਚੇ ਬਾਹਰ ਭੇਜੀ ਜਾ ਰਹੇ ਨੇ। ਉਹ ਜਿਹੜੇ ਬੱਚੇ ਬਾਹਰ ਜਾ ਰਹੇ ਨੇ, ਉਹ ਨਰਕ 'ਚ ਰਹਿ ਰਹੇ ਨੇ। ਤੁਸੀਂ ਕੈਨੇਡਾ, ਮੈਂ 20 ਦਿਨ ਲਾ ਕੇ ਆਇਆ, ਤੁਸੀਂ ਹੋ ਕੇ ਤੇ ਆਓ ਕੈਨੇਡਾ, ਤੁਹਾਨੂੰ ਪਤਾ ਚੱਲੇਗਾ ਬੱਚੇ ਕਿਸ ਤਰ੍ਹਾਂ ਰਹਿ ਰਹੇ ਨੇ।
ਕੋਈ ਮੈਮੋਰੈਂਡਮ ਵੀ ਦਿੱਤਾ ਜਾ ਰਿਹਾ ਤੁਹਾਡੇ ਵੱਲੋਂ?
ਮੈਮੋਰੈਂਡਮ ਹੀ ਹੈ ਜੀ, ਇਹ ਸਾਡੀ ਸਪੀਚਿਸ ਹੈ। ਮੈਮੋਰੈਂਡਮ ਤੇ ਅੱਜ ਪ੍ਰੈਸ ਨੋਟ ਵੀ ਆ ਜਾਏਗਾ ਇਸ ਚੀਜ਼ਾਂ ਦਾ। ਮੈਂ ਕਾਫੀ ਚੀਜ਼ਾਂ ਬੋਲ ਵੀ ਦਿੱਤੀਆਂ। ਮੈਮੋਰੈਂਡਮ ਇੱਕੋ ਹੀ ਹੈ ਜੀ, ਸਾਡੇ ਪੰਜਾਬ ਨੂੰ ਬਚਾ ਲੇ ਸਰਕਾਰ, ਫੋਕਸ ਕਰੇ, ਕਰਪਸ਼ਨ ਖਤਮ ਕਰੇ ਔਰ ਇਹ ਜਿਹੜਾ ਲਾਅ ਐਂਡ ਆਰਡਰ the situation ਹੈ, ਸਭ ਤੋਂ ਪਹਿਲੇ ਇਸ ਚੀਜ਼ ਨੂੰ ਠੀਕ ਕਰੇ, ਦਰੁਸਤ ਕਰੇ, ਤਾਂ ਕਿ ਅਸੀਂ ਪਿਆਰ ਨਾਲ, ਆਰਾਮ ਨਾਲ ਇੱਥੇ ਰਹਿ ਸਕੀਏ। ਇੱਕ ਕਿਡਨੈਪਿੰਗ ਹੋਈ, ਬੇਸ਼ੱਕ ਬੱਚਾ ਰਿਕਵਰ ਹੋ ਗਿਆ, ਮਗਰ ਤੁਸੀਂ ਚੈੱਕ ਕਰ ਲਓ, ਸਰਵੇ ਕਰ ਲਓ ਇੱਕ ਜਾ ਕੇ, ਪਠਾਨਕੋਟ ਦਾ ਹਰ ਪਰਿਵਾਰ ਆਪਣੇ ਬੱਚੇ ਨੂੰ ਸਕੂਲ ਹੁਣ ਛੱਡਣ ਜਾ ਰਿਹਾ ਹੈ ਤੇ ਸਕੂਲ ਲੈ ਕੇ ਆ ਰਿਹਾ ਹੈ। ਇਹ ਹਾਲਤ ਹੋ ਗਈ ਹੈ ਜੀ।
ਠੀਕ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.